ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਢੁੱਡੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਫਰੀਦਕੋਟ ਤੋਂ ਜਦੋਂ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਆ ਦੋਸਤੋ, ਤੇ ਉਸ ਹਾਈਵੇ ਦੇ ਉੱਤੇ ਪਿੰਡ ਕਲੇਰ ਆਉਂਦਾ ਹੈ। ਕਲੇਰ ਤੋਂ ਸੜਕ ਸਿੱਧੀ ਢੁੱਡੀ ਪਿੰਡ 'ਚ ਆਉਂਦੀ ਹੈ। ਨੇੜੇ ਪਿੰਡ ਚਮੇਲੀ ਇਹਦੇ ਇੱਕ ਪਾਸੇ ਆ, ਭਾਣਾ ਵੀ ਇਹਦੇ ਨੇੜੇ ਹੈ, ਕੋਟ ਸੁਖੀਆ ਵੀ ਨਾਲ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਬਾਈ ਜੀ ਹੋਰੀ ਪਸ਼ੂ ਪਾਲਣ ਦਾ ਸ਼ੌਂਕ ਰੱਖਦੇ ਆ ਤੇ ਘਰੇ ਮੱਝਾਂ ਰੱਖਦੇ ਆ ਚੰਗੀਆਂ। ਅੱਜ ਮੇਰੀ ਦੂਜੀ ਵੀਡੀਓ ਹੈ। ਲਗਭਗ ਮੇਰੇ ਖਿਆਲ 'ਚ 2.5-3 ਸਾਲ ਪਹਿਲਾਂ ਇੱਕ ਮੱਝ ਦੀ ਵੀਡੀਓ ਬਣਾਈ ਸੀ। ਅੱਜ ਵੀ ਸਨੇਰ ਪਿੰਡ 'ਚ ਖੜੀ ਹੈ, ਬੜਾ ਚੰਗੇ ਦੁੱਧ ਵਾਲੀ ਮੱਝ। ਉਹ ਸ਼ਾਇਦ ਉਹ ਤੋਂ ਬਾਅਦ 'ਚੋਂ ਇੱਕ ਮੇਲਾ ਹਰਿਆਣੇ ਦੇ ਵਿੱਚ ਦੁੱਧ ਚੁਆਈ 'ਚ ਲੜਨ ਵਾਸਤੇ ਵੀ ਗਈ ਸੀ। ਅੱਜ ਦੀ ਜਿਹੜੀ ਵੀਡੀਓ, ਇਹਦੇ 'ਚ ਸਾਹਮਣੇ ਤੁਸੀਂ ਇਸ ਮੱਝ ਨੂੰ ਦੇਖ ਸਕਦੇ ਹੋ ਜਿਹੜੀ ਵਿਕਾਊ ਆ ਬਾਈ ਜੀ ਹੋਰਾਂ ਵੱਲੋਂ। ਇਹਦੇ ਬਾਰੇ ਗੱਲਬਾਤ ਕਰਾਂਗੇ। ਇਹ ਤਿਆਰ ਦੁੱਧ ਵਾਲੀ ਮੱਝ ਹੈ, ਬੱਚਾ ਇਹਦਾ ਨਾਲ ਤੁਹਾਨੂੰ ਦਿਖਾ ਦੂੰਗਾ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹਨੂੰ ਪਸੰਦ ਆ ਜੂ ਉਹਦਾ ਹੱਕ ਆ ਵੀ ਜਿੰਨਾ ਦੁੱਧ ਦੱਸਿਆ ਜਾਂਦਾ ਉਹ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਤਸੱਲੀ ਕਰਕੇ ਖਰੀਦ ਲੇ। ਨੰਬਰ ਸਕਰੀਨ ਉੱਤੇ ਸਿੱਧਾ ਬਾਈ ਜੀ ਹੋਰਾਂ ਦਾ ਚੱਲਦਾ ਰਹੂਗਾ। ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸ ਦਿਓ ਜੀ ਆਪਣਾ।
ਅਵਤਾਰ ਸਿੰਘ ਸੰਘਾ ਜੀ।
ਅਵਤਾਰ ਬਾਈ, ਅੱਜ ਇੱਕ ਮੱਝ ਵੇਚਣ ਲੱਗੇ ਹੋ, ਇਹ ਘਰ ਦੀ ਹੈ ਜਾਂ ਖਰੀਦੀ ਹੋਈ ਆਪਣੀ?
ਨਹੀਂ, ਖਰੀਦੀ ਸੀਗੀ ਜੀ, ਦੋ ਸੀ ਸੂਏ ਮੇਰੇ ਕੋਲੇ ਸੂਈ ਹੈ।
ਠੀਕ ਹੈ। ਇਹ ਹੁਣ ਐਤਕੀਂ ਕਿੰਨਵਾਂ ਸੂਆ ਸੂਈ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਅੱਜ ਦਿਨ ਕਿੰਨੇ ਹੋ ਗਏ ਬਾਈ ਸੂਈ ਨੂੰ?
ਅੱਜ 15 ਦਿਨ ਉੱਤੇ ਹੋ ਗਿਆ ਇੱਕ ਅੱਧਾ ਬਸ।
ਠੀਕ ਹੈ, ਯਾਨੀ 15-16 ਦਿਨ ਹੋ ਚੱਲੇ ਸੂਈ ਨੂੰ।
ਹਾਂਜੀ।
ਹੁਣ ਦੁੱਧ ਕਿੰਨਾ ਹਾਜ਼ਰ ਹੈ?
ਦੁੱਧ 16 ਕਿਲੋ ਹਾਜ਼ਰ ਹੈ ਜੀ।
ਠੀਕ ਹੈ, ਬੱਚਾ ਇਹਨੇ ਕੀ ਦਿੱਤਾ?
ਕੱਟਾ ਜੀ।
ਰੇਟ ਇਹਦਾ ਕੀ ਰੱਖਦੇ ਹੋ?
ਰੇਟ ਫੋਨ ਤੇ ਕਰਾਂਗੇ ਜੀ।
ਠੀਕ ਹੈ। ਅੱਛਾ, ਇੱਕ ਇਹਦੇ ਬਾਰੇ ਆਪਾਂ ਫੇਰ ਇਹਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਇਹ ਉਦੋਂ ਜਿਹੜੀ ਮੱਝ ਇੱਕ ਵੇਚੀ ਸੀ ਸ਼ਾਇਦ ਉਹ ਸਨੇਰ ਪਿੰਡ ਦੇ ਵਿੱਚ, ਅੱਜ ਵੀ ਮੌਜੂਦ ਆ ਬਾਈ ਹੋਰਾਂ ਕੋਲ। ਉਹਦਾ ਰਵਾ ਸਾਂਭਿਆ ਵਿਆ ਘਰੇ?
ਹਾਂਜੀ, ਉਹ ਝੋਟੀ ਆ PDF ਮੇਲੇ ਤੇ 7ਵੇਂ ਨੰਬਰ ਤੇ ਆਈ ਆ ਜੀ।
ਜਿਹੜੀ ਪਰਲੇ ਪਾਸੇ ਖੜੀ ਹੈ?
ਹਾਂਜੀ, ਹਾਂਜੀ।
ਕਿਹੜੇ ਮੇਲੇ 'ਚ ਤੇ ਕਿਹੜੀ ਕੈਟਾਗਰੀ 'ਚ ਪਾਈ ਸੀ?
ਆਪਣਾ 22 ਵਾਲਾ ਜਿਹੜਾ ਸੀ ਮੇਲਾ।
22 ਵਾਲਾ PDF ਮੇਲਾ।
ਹਾਂ, ਜਗਰਾਵਾਂ।
ਤੇ ਉਦੋਂ ਇਹ ਦੰਦਾਂ 'ਚ ਕਿਵੇਂ ਸੀ?
ਉਦੋਂ ਖੀਰੀ ਸੀਗੀ।
ਖੀਰੀ, ਸੱਤਵਾਂ ਨੰਬਰ ਸੀਗਾ।
ਹਾਂਜੀ।
ਠੀਕ ਹੈ।
ਹਾਂ।
ਉਦੋਂ ਬਾਅਦ ਫਿਰ ਸਿੰਗ ਇੱਕ ਥੋੜਾ ਜਿਹਾ ਨੇ ਘਸਾ ਕੇ ਠੀਕ ਹੈ।
ਘਸਾ ਲਿਆ ਜੀ, ਹਾਂਜੀ।
ਸੋ ਦੋਸਤੋ, PDF ਮੇਲੇ ਦੇ ਵਿੱਚੋਂ ਝੋਟੀ 2022 ਸਾਲ ਦੇ ਵਿੱਚ ਜਿਹੜਾ ਮੇਲਾ ਹੋਇਆ, ਪੋਜੀਸ਼ਨ ਸੱਤਵੀਂ ਸੀ ਤੇ ਦੰਦੋਂ ਉਦੋਂ ਖੀਰੀ ਸੀ। ਇਹ ਉਸੇ ਮੱਝ ਦੀ ਧੀ ਹੈ ਜਿਹੜੀ ਬਾਰ ਦਾ ਜ਼ਿਕਰ ਮੈਂ ਬਾਈ ਜੀ ਹੋਰਾਂ ਨਾਲ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਕੀਤਾ ਸੀ। ਸਨੇਰ ਪਿੰਡ ਚੋਂ ਮੱਝ ਅੱਜ ਵੀ ਖੜੀ ਹੈ ਤੇ ਉਹਦੀ ਧੀ ਹੈ। ਇਹ ਕਿਵੇਂ ਰਹੀ ਦੁੱਧ ਨੂੰ ਬਾਈ?
ਇਹਦਾ 16 ਕਿਲੋ ਦੁੱਧ ਆ ਜੀ।
ਇਹ ਪਹਿਲਾ ਸੂਆ ਸੂਈ ਹੈ?
ਨਹੀਂ, ਦੂਜਾ ਜੀ ਹੁਣ।
ਹੁਣ ਦੂਜਾ ਸੂਆ, 16 ਕਿਲੋ।
ਪਹਿਲੇ 14 ਸੀਗੀ।
ਅੱਛਾ, ਪਹਿਲੇ 14 ਸੀ।
ਹਾਂਜੀ।
ਇਹ ਕਿਹੜੇ ਬੁੱਲ ਦੀ ਹੈ, ਕੁਛ ਹੈ ਧਿਆਨ ਚ?
ਇਹ ਤੇ ਆਪਣਾ 2329 ਦੀ ਸੀਗੀ।
2329, ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਸੀਮਨ HLDB ਦਾ ਜਾਂ ਪੰਜਾਬ ਸਰਕਾਰ ਵਾਲਾ ਸਰਕਾਰੀ?
ਨਹੀਂ, ਇਹ ਹਰਿਆਣੇ ਦਾ ਸੀਗਾ ਇਹ।
ਠੀਕ ਹੈ। ਸੋ ਦੋਸਤੋ, 2329 ਕੋਈ ਬੁੱਲ ਹੈ, ਉਹਦੀ ਇਹ ਧੀ ਹੈ।
ਹਾਂ, M 2329 ਨਹੀਂ, M29।
ਅੱਛਾ, M29 ਦੀ।
ਹਾਂਜੀ, ਹਾਂਜੀ।
ਓਕੇ, ਠੀਕ ਹੈ। ਇਹ ਮੱਝ ਤੋਰ ਗਏ ਬਾਈ ਆਪਾਂ। ਸੋ ਦੋਸਤੋ, ਮੇਨ ਆਪਾਂ ਵੀਡੀਓ ਇਸ ਮੱਝ ਦੀ ਬਣਾਉਣੀ ਹੈ, ਇਹ ਤੁਹਾਨੂੰ ਤੋਰ ਕੇ ਦਿਖਾਉਣੇ ਆ। ਸਿੰਗ ਦੋਸਤੋ ਖੁੱਲਾ ਹੋ ਕੇ ਮੁੜਿਆ ਉੱਤੋਂ, ਪਰ ਹੈ ਬਿਲਕੁਲ ਪਤਲਾ ਸਿੰਗ।
ਮੀਡੀਅਮ ਹਾਈਟ ਹੈ, ਹਵਾਨਾ ਚੰਗਾ ਦਿਖਾਉਂਦੀ ਹੈ, ਉਹ ਤੁਸੀਂ ਹੁਣ ਇਹਦਾ ਵੀਡੀਓ 'ਚ ਦੇਖ ਸਕਦੇ ਹੋ। ਥਣ ਸੋਹਣੇ ਦਿਸਦੇ ਹੈ, ਢਾਂਚਾ ਸੋਹਣਾ ਹੈ। ਪਿਛਲੇ ਪੈਰਾਂ ਦੇ ਉੱਤੇ ਥੋੜਾ ਥੋੜਾ ਵਾਈਟ ਰੰਗ ਹੈਗਾ, ਪੂਛ ਵੀ ਜ਼ਿਆਦਾ ਚਿੱਟੀ ਹੈ। ਸੋ ਇਸ ਪੱਖ ਤੋਂ ਇਹਨੂੰ ਆਪਾਂ ਗ੍ਰੇਡਡ ਮੱਝਾਂ 'ਚ ਗਿਣਾਂਗੇ, ਪਰ ਦੁੱਧ ਵਾਲੇ ਪੱਖ ਤੋਂ ਚੰਗੀ ਮੱਝ ਆ। ਬਾਈ, ਅੱਗੇ ਜਿਹੜਾ ਹੋਰ ਕਢਾਉਣਾ ਸੀ ਆਪਾਂ ਇਹਦਾ?
ਕਢਾ ਦਿੰਦੇ ਜੀ।
ਤੁਹਾਨੂੰ ਇਹਦਾ ਬੱਚਾ ਵੀ ਦਿਖਾਊਂਗਾ, ਸੋਹਣੇ ਬੱਚੇ ਨੂੰ ਜਨਮ ਦਿੱਤਾ, ਬਹੁਤ ਸੋਹਣੀ ਮਾਤਰਾ।
ਬੱਚਾ ਵੀ ਟੀਕੇ ਦਾ ਜੀ ਇਹਦਾ।
ਠੀਕ ਹੈ।
ਹਾਂਜੀ।
ਸੋ ਹਵਾਨਾ ਫੇਰ ਦੇਖ ਲਓ ਮੱਝ ਦਾ, ਪਾਸ ਤੁਸੀਂ ਕਰ ਲੈਣੀ ਹੈ ਦੋਸਤੋ ਆ ਕੇ, ਦੋ ਟਾਈਮ ਚੋ ਲਿਓ ਭਾਵੇਂ ਤਿੰਨ ਟਾਈਮ ਚੋ ਲਿਓ। ਮੈਨੂੰ ਜਿੱਦਾਂ ਦਿਸਦੀ ਹੈ ਉਵੇਂ ਤੁਹਾਨੂੰ ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾ ਰਿਹਾ, ਤੁਸੀਂ ਇਹਦਾ ਹਵਾਨੇ ਦੀ ਜੱਜਮੈਂਟ ਫੇਰ ਕਰੋ। ਹਾਂ, ਹੁਣ ਇੱਧਰ ਦੀ ਘੁਮਾ ਲਿਓ ਜੀ ਥੋੜ੍ਹਾ। ਸੋ ਦੋਨਾਂ ਸਾਈਡ ਤੋਂ ਹੀ ਘੁੰਮ ਗਈ ਕਰਮ ਵਾਲੀ ਤੇ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਆਪਦੇ ਟਿਕਾਣੇ ਤੇ ਜਾਂਦੀ ਹੈ ਮੱਝ, ਕਿਉਂਕਿ ਸ਼ਾਮ ਦਾ ਟਾਈਮ ਹੈ, ਚੁਆਈ ਦਾ ਟਾਈਮ ਵੀ ਹੋਇਆ ਖੜਾ। ਸੋ ਰੇਟ ਦੋਸਤੋ ਫੋਨ ਤੇ ਬਾਈ ਜੀ ਹੋਰਾਂ ਨੇ ਰੱਖਿਆ, ਜਿਹੜਾ ਵੀਰ ਪਸੰਦ ਕਰੇ ਉਹ ਕਾਲ ਕਰਕੇ ਤੁਸੀਂ ਕਨਫਰਮ ਕਰ ਲਿਓ ਵੀ ਕੀ ਡਿਮਾਂਡ ਰਹੂਗੀ। ਬਹੁਤ ਕੋਈ ਗੱਲ ਨਹੀਂ ਬਾਈ। ਸੋ ਇੱਥੋਂ ਫੇਰ ਇਹਦਾ ਤੁਸੀਂ ਥਣ ਹਵਾਨਾ ਦੇਖ ਲਓ, ਇਦਾਂ ਦਾ ਸਾਈਜ਼ ਦਿਸਦਾ ਹੁਣ। ਸੋ ਇਹ ਤੇ ਇਹਦੇ ਨਾਲ ਬੱਚਾ ਇਹਦਾ ਜਿਹੜਾ ਕੱਟਾ ਹੈ ਉਹ ਇਹ ਦੇਖੋ ਤੁਸੀਂ, ਚੰਗੀ ਬਣਤਰ ਹੈ ਦੋਸਤੋ ਕੱਟੇ ਦੀ, ਬਹੁਤ ਸੋਹਣੀ ਲੰਬਾਈ ਹੈ, ਕੱਦ ਵੀ ਜਿਵੇਂ ਮੱਝ ਨਾਲੋਂ ਇਹ ਲੱਗਦਾ ਵੀ ਕਾਫੀ ਚੰਗੇ ਬੱਚੇ ਚੰਗੇ ਕੱਦ ਕਾਠ ਦੇ ਮੱਝ ਪੈਦਾ ਕਰੂਗੀ ਆਪ, ਭਾਵੇਂ ਮੀਡੀਅਮ ਹਾਈਟ 'ਚ ਹੈ। ਤੁਸੀਂ ਕੱਟੇ ਦੀ ਗਰੋਥ ਦੇਖੋ। ਛੱਡ ਦਿਓ ਜੀ। ਲੂਈ ਉਤਲੀ ਨਰਮ ਤੁਹਾਨੂੰ ਦੱਸਦੀ ਹੋਊਗੀ, ਇਹ ਥੋੜੇ ਦਿਨਾਂ ਦਾ ਬੱਚਾ ਹੈ, ਪਰ ਢਾਂਚਾ ਬਹੁਤ ਸੋਹਣਾ। ਸੋ ਇਹ ਕੱਟਾ ਦੋਸਤੋ ਇਸ ਮੱਝ ਦੇ ਨਾਲ ਇੱਕ ਹੀ ਨਗ ਸੀ, ਤੁਹਾਨੂੰ ਦਿਖਾਤਾ। ਧੰਨਵਾਦ ਵੀਡੀਓ ਦੇਖਣ ਲਈ।